ਅਸੀਂ ਖੜੇ ਆ ਰਾਜਪੁਰਾ ਦੇ ਸਿਟੀ ਥਾਣਾ ਵਿੱਚ ਜਿੱਥੇ ਕੀ ਕੁਝ ਦਿਨ ਪਹਿਲਾਂ ਜੋ ਹੈ ਇੱਕ ਲੁੱਟ ਦੀ ਵਾਰਦਾਤ ਨੂੰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜੋ ਹੈ ਅੰਜਾਮ ਦਿੱਤਾ ਗਿਆ ਸੀਗਾ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਉਹਨਾਂ ਲੁਟੇਰਿਆਂ ਨੂੰ ਜੋ ਹੈ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ 3 ਦਿਨ ਦਾ ਉਹਨਾਂ ਕੋਲ ਰਿਮਾਂਡ ਲਿੱਤਾ ਗਿਆ ਤੇ ਜੋ ਉਹਨਾਂ ਨੇ ਮੋਬਾਈਲ ਮੋਬਾਈਲ ਫੋਨ ਖੋਏ ਸੀਗੇ ਉਸ ਦੀ ਵੀ ਬਰਾਮਦਗੀ ਕਰ ਲਈਤੀ ਗਈ ਹੈ ਹਾਲਾਂਕਿ ਜੋ ਕੈਸ਼ ਸੀਗਾ ਉਹ ਹਜੇ ਉਹ ਹਜੇ ਰਿਕਵਰੀ ਦਾ ਇੱਕ ਪਾਟ ਬਣਿਆ ਹੋਇਆ ਹੈ ਕਿ ਉਹ ਕਿੱਥੇ ਗਏ ਸੀਗੇ ਤੇ ਜਿਹੜਾ ਜੋ ਕੈਸ਼ ਸੀਗਾ ਉਹ ਉਹਨਾਂ ਨੇ ਕਿੱਥੇ ਖਰਚ ਕੀਤਾ ਹੈ ਇਸ ਸਬੰਧ ਵਿੱਚ ਐਸਐਚਓ ਸੀਟੀ ਸਰਦਾਰ ਕਿਰਪਾਲ ਸਿੰਘ ਵੱਲੋਂ ਜੋ ਹੈ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਉਸ ਸਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ ਐਸਐਚਓ ਸੀਟੀ ਨਾਲ ਤੇ ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਅੱਗੇ ਦੀ ਹੋਰ ਕੀ ਕਾਰਵਾਈ ਕੀਤੀ ਗਈ ਹੈ ਤੇ ਵਕ ਵਕ ਧਾਰਾਵਾਂ ਕਿਹੜੀਆਂ ਲਗਾ ਕੇ ਇਹਨਾਂ ਮੋਲਜਮਾਂ ਨੂੰ ਜੋ ਹੈ ਸਲਾਖਾਂ ਦੇ ਪਿੱਛੇ ਦਿੱਤਾ ਗਿਆ ਹਾਂਜੀ ਸਭ ਕੀ ਕਹਿਣਾ ਚਾਹੁੰਦੇ ਆ ਜੀ 22920259 ਇੱਕ ਵਾਰਦਾਤ ਹੁੰਦੀ ਹੈ ਜਿਦੇ ਵਿੱਚ ਜਿਹੜਾ ਦਿਨੇਸ਼ ਪਟਾਰੀਆ ਜੀ ਜਿਨ੍ਹਾਂ ਦੀ ਮੋਬਾਈਲਾਂ ਦੀ ਦੁਕਾਨ ਹੈ ਰਾਜਪੇ ਉਹ ਆਪਣਾ ਸ਼ਾਮ ਨੂੰ ਦੁਕਾਨ ਬੰਦਾਨ ਤੋਂ ਬਾਅਦ ਇੱਕ ਕੈਸ਼ ਤੇ ਮੋਬਾਈਲ ਜਿਹੜੇ ਬੈਗ ਦੇ ਵਿੱਚ ਲੈ ਕੇ ਜਾ ਰਿਹਾ ਸੀਗਾ ਰਸਤੇ ਵਿੱਚ 6 ਬੰਦੇ ਦੋ ਮੋਟਰਸਾਈਕਲਾਂ ਤੇ ਆਉਂਦੇ ਆ ਉਹਦੇ ਵਿੱਚ ਮੋਟਰਸਾਈਕਲ ਮਾਰ ਕੇ ਉਹਨੂੰ ਸੱਟ ਲੈਂਦੇ ਆ ਸਤੰਦੂ ਬਾਦ ਉਹਦਾ ਜਿਹੜਾ ੱੱਕਾ ਮਾਰ ਕੇ ਬੈਗ ਜਿਹੜਾ ਤੇ ਮੋਬਾਈਲ ਤੇ ਨਕਦੀ ਖੋ ਕੇ ਫਰਾਰ ਹੋ ਜਾਂਦੇ ਆ ਅਸੀਂ ਉੱਥੇ ਮੌਕੇ ਤੇ ਜਾਂਦੇ ਆ ਮੌਕੇ ਤੇ ਜਾ ਕੇ ਸਾਰੀ ਗੱਲਬਾਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਆ ਸਾਡੇ ਸੀਨੀਅਰ ਅਫਸਰਾਂ ਨੇ ਐ ਐਸਐਸਪੀ ਸਾਹਬ ਪਟਿਆਲਾ ਸ਼੍ਰੀ ਵਰਨ ਸ਼ਰਮਾ ਆਈਪੀਐਸ ਤੇ ਐਸਪੀ ਡੀ ਗੁਰਬੰਸ ਬਹਿਨ ਜੀ ਡੀਐਸਪੀ ਰਾਜਪੁਰਾ ਮਨਜੀਤ ਸਿੰਘ ਨੇ ਸਾਡੀਆਂ ਅਡਰ ਟੀਮਾਂ ਬਣਾਈਆਂ ਸਾਡੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਅੰਡਰ ਬ੍ਰਿਜ ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਨਾਕਾ ਤੇ ਅਸੀਂ ਸ਼ੱਕ ਦੇ ਆਧਾਰ ਤੇ ਤਿੰਨ ਵਿਅਕਤੀਆਂ ਨੂੰ ਰੋਕ ਕੇ ਜਿਨ੍ਹਾਂ ਦੇ ਬੈਗ ਦੀ ਤਲਾਸ਼ੀ ਲਈ ਜਿਨ੍ਹਾਂ ਦੇ ਵਿੱਚੋਂ ਬੈਗ ਵਿੱਚੋਂ ਮੋਬਾਈਲ ਬਰਾਮਦ ਹੋਇਆ ਜਿਹੜੇ ਸਹੀ ਜਵਾਬ ਮੋਬਾਈਲ ਬਾਰੇ ਨਹੀਂ ਦੇ ਸਕੇ ਸ਼ਕਤੀ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹ ਉਹੀ ਬੈਗ ਹੈ ਜਿਹੜਾ ਸਾਡੇ 22 ਤਰੀਕ ਨੂੰ ਖੋ ਹੋਇਆ ਸੀ ਅਸੀਂ ਇਹਨਾਂ ਦੀ ਕੱਲ 244 ਜਿਹੜੀ ਐਫ ਆਰ ਸੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਨਾਮਜ਼ਦ ਕੀਤਾ ਨਾਮਜਦ ਕਰਨ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 3 ਦਿਨਾਂ ਦਾ ਜਿਹੜਾ ਪੂਰ ਸਰਮਾਂਡ ਉਹ ਹਾਸਲ ਕੀਤਾ ਸਰ ਕਿੰਨੇ ਦੋਸ਼ੀ ਫੜੇ ਗਏ ਆ ਇਹ ਗੂ ਸਾਡੇ ਕੋਲੇ 5 ਦੋਸ਼ੀ ਹੈਗੇ ਆ ਜੀ ਕਿੰਨੇ ਫੋਨ ਫੜੇ ਇਹਨਾਂ ਤੋਂ ਇਹਨਾਂ ਤੋਂ ਜੀ ਅਸੀਂ 27 ਫੋਨ ਹੈ ਜਿਹੜੇ ਆ ਬਰਾਮਦ ਕਰ ਲਏ ਉਹਦੇ ਵਿੱਚ ਇੱਕ ਜਿਹੜੀ ਮੇਨ ਗੱਲ ਹੈ ਇਹਨਾਂ ਨੇ ਮਤਲਬ ਇੱਕ ਜਾਲੀ ਬਿਲ ਬੁੱਕ ਬਣਵਾ ਲਈ ਸੀਗੀ ਨਕਦੀ ਜਿਹੜੀ ਸੀ ਜਿਹੜੀ ਜਾਲੀ ਬਿਲ ਬੁੱਕ ਬਣਾ ਕੇ ਉਹਦੇ ਜਰੀਏ ਇਹ ਜਿਹੜੇ ਮੋਬਾਈਲ ਉਹ ਵੇਚਦੇ ਸਨ ਸਭ ਕੁਝ ਕੈਸ਼ ਉਪਰਮੋ ਕੈਸ਼ ਜੀ ਇਹ ਨਾ ਜਿਹੜਾ ਸੀਗਾ ਕੈਸ਼ ਖੋਣ ਤੋਂ ਬਾਅਦ ਇਹ ਨਾ ਘੁੰਮਣ ਚਲੇ ਗਏ ਸੀ ਸ਼ਿਮਲਾ ਸਾਈਡ ਸ਼ਿਮਲਾ ਸਾਈਡ ਇਹ ਘੁੰਮ ਕੇ ਆਇਆ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਕੈਸ਼ ਸੀਗਾ ਉਹ ਇਹਨਾਂ ਨੇ ਉੱਥੇ ਖਰਚਤਾ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨਾਂ ਦੇ ਘਰੇ ਰੈਡਾਂ ਕਰ ਰਹੇ ਹਾਂ ਕਿਤੇ ਉਹ ਵੀ ਜਲਦੀ ਅਸੀਂ ਬਰਾਮਦ ਕਰ ਲਾਂ ਸਰ ਸਾਰੇ ਸਾਰੇ ਇੱਥੇ ਦੇ ਰਹਿਣ ਵਾਲੇ ਆ ਜਾਂਦੇ ਆ ਜੀ ਇਹ ਰਹਿਣ ਵਾਲੇ ਰਾਜਪਰੀ ਦੇ ਨੇ ਜੀ ਇੱਕ ਵਿਕਰਮ ਜਿਹੜਾ ਰਾਜ ਇਹਦਾ ਰਹਿਣ ਵਾਲਾ ਜਿਹੜਾ ਡੀਸੀ ਐਸਡੀ ਸਕੂਲ ਦੇ ਕੋਲ ਇੱਕ ਰਾਹੁਲ ਜਿਹੜਾ ਉਹ ਵੀ ਐਸਡੀ ਸਕੂਲ ਕੋਲੇ ਰਹਿਣ ਵਾਲਾ ਤੇ ਦੋ ਹੋਰ ਨੇ ਗਰਹਨ ਤੇ ਇੱਕ ਰਾਹੁਲ ਇਹ ਜਿਹੜੇ ਰਾਜਪੁਰੇ ਦੇ ਰਹਿਣ ਵਾਲੇ ਪਹਿਲਾਂ ਕੋਈ ਮਾਮਲਾ ਤਰਕੇ ਪਹਿਲਾਂ ਇਹਨਾਂ ਦੇ ਹੈਗੇ ਨਹੀਂ ਜੀ ਤਿੰਨ ਮਾਮਲੇ ਦਰਜ ਨੇ ਜਿਹੜਾ rau ਹੁਣ ਹੈ ਉਹਦੇ ਤੇ ਇੱਕ ਤਾਂ ਵੈਪਨ ਦਾ ਮਾਮਲਾ ਦਰਜ ਹੈ ਤੇ ਬਾਕੀ ਲੜਾਈ ਝਗੜੇ ਦੇ ਮਾਮਲੇ ਦਰਜ ਨੇ ਜਿਹੜਾ rau ਨੇ ਇਹ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਇੱਕ ਕਾਲੂ ਕਟੋਲੀ ਫੜਿਆ ਸੀਗਾ ਉਹਦੇ ਨਾਲ ਇਹਦੀ ਫੋਜ਼ ਰੰਜਸ਼ਬਾਦੀ ਚੱਲਦੀ ਆ ਇਹ ਮੋਟਰਸਾਈਕਲਾਂ ਦੇ ਦੇਖਿਆ ਹੋਣਾ ਤੁਸੀਂ ਕਰੇਲੀਆ ਜੀਆਂ ਕੱਢਦੇ ਉਹਦੇ ਆਧਾਰ ਤੇ ਵੀ ਮੈਂ ਜਿਹੜਾ rau ਲੋ ਕਟੋਲੀ ਉਹਦੇ ਤੇ ਪਰਚਾ ਦਿੱਤਾ ਸੀਗਾ ਸਰ ਜਿਹੜੇ ਮੋਬਾਈਲ ਚੋਰੀ ਚੋਰੀ ਕੀਤੀ ਸਾਰੀ ਇਹ ਸਾਰੇ ਰਾਜਪੇਦ ਉਹ ਵੀ ਕਿਤੇ ਬਾਹਰੋਂ ਇਧਰੋਂ ਤੋਂ ਵੀ ਇਧਰ ਕਿਤੇ ਵੇਚੀ ਨਹੀਂ ਇਹ ਰਾਜਪੇਦ ਤੋਂ ਹੀ ਕੀਤੀ ਜੀ ਇਹਨਾਂ ਨੇ ਜਿਹੜੇ ਮੋਬਾਈਲ ਜਿਹੜਾ ਰਾਜੀਦੇ ਜੀ ਨਾ ਤੋਂ ਵੈਪਨ ਕੋਈ ਨਹੀਂ ਮਿਲਿਆ ਜੀ ਸਰ ਇਹਨਾਂ ਦਾ ਮਾਸਟਰਮਾਈਂਡ ਕੌਣ ਸੀਗਾ ਪਿੰਡਾ ਚ ਮਾਰੇ ਮੈਂ ਜਿਹੜਾ ਵਿਕਰਮ ਹੈ ਜੀ ਮੁੰਡਾ ਉਹ ਮੋਬਾਈਲਾਂ ਦਾ ਕੰਮ ਕਰ ਲੈਂਦਾ ਉਹ ਆਈਫੋਨ ਦੇ ਮਤਲਬ ਜਿਹੜਾ ਲੋਕੋ ਤੱਕ ਖੋਲ ਲੈਂਦਾ ਤੇ ਉਹਨੂੰ ਮਤਲਬ ਰਿਪੇਅਰ ਵੀ ਕਰ ਲੈਂਦਾ ਕੋਈ ਸਰ ਕੀਪਰ ਸੀਗੇ ਜਿਹੜੇ ਬਿਲ ਬਣਾ ਕੇ ਵੇਚਦੇ ਸੀ ਹਾਂਜੀ ਹਾਂਜੀ ਉਹ ਜਿੱਦਾਂ ਮਤਲਬ ਬਿਲ ਇਹਨਾਂ ਨੇ ਫੋਨ ਵੇਚਣਾ ਜਿਹੜਾ ਜਿੱਥੇ ਵੇਚਣਗੇ ਉਹ ਬਿਲ ਪੁੱਛੂਗਾ ਨਹੀਂ ਇਹ ਲੁਟੇਰੇ ਸੀ ਜਾਂ ਸ਼ੌਪ ਕੀਪਰ ਸੀ ਮੁੰਡੇ ਨਹੀਂ ਇਹ ਲੁਟੇਰੇ ਹੀ ਨੇ ਜੀ ਲੁਟੇਰੇ ਹੀ ਨੇ ਪਰ ਇਹਨੇ ਪਹਿਲਾਂ ਮੋਬਾਈਲ ਇਹਨੇ ਵਿੱਚ ਵੀ ਹੈ ਨਾ ਦਸਰ ਮੁਤਾਬਕ ਚਾਰ ਮੋਬਾਈਲ ਇਹਨਾਂ ਨੇ ਵੇਚੀ ਹੈ ਜੀ ਉਹ ਉਹਨਾਂ ਨੂੰ ਗ੍ਰਸਤਾਰ ਕੀਤਾ ਸਰ ਜਿਹੜੇ ਬੰਦੇ ਨੂੰ ਮੋਬਾਈਲ ਪੁੱਛ ਗਈ ਹਾਂ ਉਹ ਚੱਲ ਰਿਹਾ ਜੀ ਸਾਡਾ ਅਸੀਂ ਰਿਮਾਂਡ ਲੈ ਆ ਰਮਾਂਡ ਦੌਰਾਨ ਉਹ ਵੀ ਅਸੀਂ ਬਰਾਮਦ ਕਰਾਂਗੇ ਜਿਹਨਾਂ ਸਰ ਖਰੀਦੇ ਚੋਰੀ ਦੇ ਹਾਂਜੀ ਹਾਂਜੀ ਬਿਲਕੁਲ ਜੀ ਸਰ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਹੋਰ ਦਵਾਤਾਤਾਂ ਹੁੰਦੀਆਂ ਉਹਨਾਂ 'ਚ ਵੀ ਕਿੰਨਾ ਇਨਵਰਨਮੈਂਟ ਇਨਵਰਨਮੈਂਟ ਹੈਗੀ ਜੀ ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਉਹ ਵੀ ਦੇਖਦੇ ਹਾਂ ਜੇ ਉਹਨਾਂ ਤੋਂ ਕੋਈ ਵੀ ਇਹਨਾਂ ਦਾ ਤੱਤ ਸਾਹਮਣੇ ਆਇਆ ਉਹਦੇ ਬਾਕ ਕਰ ਦੇਣਾ ਨਾ ਤਾਂ ਮੋਬਾਈਲ ਖੋਏ ਆ ਉਸ ਟਾਈ ਸਤਿ ਸ਼੍ਰੀ ਅਕਾਲ ਜੀ ਹੋਰ ਵੀ ਕਈ ਮੋਬਾਈਲ ਵਾਲੇ ਦੁਕਾਨਦਾਰ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਧਰ ਤੇ ਚੋਰ ਤੋਂ ਬਚਾਉ ਰੱਖਣ ਲਈ ਇਦਾਂ ਦੇ ਚੋਰ ਤਾਂ ਇਹੀ ਕਾਹਗੇ ਜੀ ਥੋੜੇ ਚਕੰਨੇ ਰਹਿਣ ਕੋਈ ਆਪਣਾ ਜਿਹੜੀ ਨਗਦੀ ਵਗੈਰਾ ਜਾਂ ਹੋਰ ਹੈ ਉਹ ਇਕੱਲੇ ਮਤਲਬ ਜਿਹੜਾ ਕਿਸੇ ਦੇ ਸਾਹਮਣੇ ਨਗਦੀ ਵਗੈਰਾ ਬੈਗ 'ਚ ਨਾ ਪਾਉਣ ਇਹਨਾਂ ਨੇ ਵੀ ਇਹੀ ਕੀਤਾ ਸੀਗਾ ਸ਼ਾਮ ਨੂੰ ਆਏ ਸੀ ਇਹਨਾਂ ਨੇ ਨਗਦੀ ਬੈਗ 'ਚ ਪਾਉਂਦੇ ਦੇਖਿਆ ਸੀਗਾ ਇਹ ਤਾਂ ਇਹਨਾਂ ਨੇ ਪਿੱਛਾ ਕਰਕੇ ਤਾਂ ਬੈਗ ਹੋਇਆ ਸੀ